ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਇਆ ਸੰਚ ਰਾਜੇ ਅਹੰਕਾਰੀ, ਮਾਇਆ ਸਾਥ ਨਾ ਚੱਲੈ ਪਿਆਰੀ। ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੈ ਕੋ ਸਾਥ ਨਾ ਸੰਗੀ। ਮਾਇਆ ਮਮਤਾ ਹੈ ਬਹੁ ਰੰਗੀ। ਪਿਆਰਿਓ, ਜਿੱਥੇ ਪਰਮੇਸ਼ਰ ਦੀ ਰਚਨਾ ਵਿੱਚ ਆਨੰਦ ਹੀ ਆਨੰਦ ਹੈ, ਸੁਖ ਹੀ ਸੁਖ ਹੈ, ਪਿਆਰ ਹੀ ਪਿਆਰ ਹੈ, ਉੱਥੇ ਇੱਕ ਹਲਕਾ ਜਿਹਾ ਪਰਦਾ ਇਹਦੀ ਮੱਤ ਤੇ ਪੈ ਗਿਆ ਤਾਂ ਦੁੱਖ ਹੀ ਦੁੱਖ ਖੜ੍ਹੇ ਹੋ ਗਏ। ਬਿਲਕੁਲ ਹਲਕਾ ਜਿਹਾ ਪਰਦਾ। ਗੁਰਬਾਣੀ ਚ ਕਿਹਾ ਹੈ, "ਭੰਭੀਰੀ ਕੇ ਪਾਤ ਪਰਦੋ ਬਿਨ ਪੇਖੈ ਦੂਰਾਇਓ।" ਜਿਹੜੀਆਂ ਹਵਾ 'ਚ ਉੱਡਣ ਵਾਲੀਆਂ ਤਿਤਲੀਆਂ, ਭੰਬੀਰੀਆਂ ਹੁੰਦੀਆਂ ਨੇ, ਉਹਦੇ ਖੰਭਾਂ ਜਿੰਨਾ ਪਤਲਾ ਪਰਦਾ ਇਹਦੀਆਂ ਮਨ ਦੀਆਂ ਅੱਖਾਂ ਤੇ ਆਇਆ ਹੋਇਆ ਹੈ। ਜਿਹੜੀਆਂ ਆਹ ਅੱਖਾਂ ਨੇ, ਇਹਦੀਆਂ ਚੰਮ ਦੀਆਂ ਅੱਖਾਂ ਨੇ, ਇਹਦੇ ਉੱਤੇ ਵੀ ਜੇ ਮੋਤੀਆ ਬਿੰਦ ਆ ਜਾਵੇ, ਮੈਲ ਆ ਜਾਵੇ, ਤਾਂ ਇਹਨੂੰ ਦਿਸਦਾ ਨਹੀਂ ਹੈ, ਟੱਕਰਾਂ ਮਾਰਦਾ ਹੈ, ਲੋਕਾਂ 'ਚ ਵੱਜਦਾ ਹੈ, ਦੁਖੀ ਹੁੰਦਾ ਹੈ। ਪਰ ਜਦੋਂ ਇਹਦੀਆਂ ਮਨ ਦੀਆਂ ਅੱਖਾਂ ਦੇ ਉੱਤੇ ਪਰਦਾ ਆ ਜਾਵੇ, ਚਾਹੇ ਹਲਕਾ ਜਿਹਾ ਆ ਜਾਵੇ, ਤਾਂ ਪਿਆਰਿਓ, ਇਹ ਬਹੁਤ ਦੁਖੀ ਹੋ ਜਾਂਦਾ ਮਨੁੱਖ। ਪਸ਼ੂ ਦੁਖੀ ਨਹੀਂ ਹੁੰਦਾ। ਪਸ਼ੂ ਪਸ਼ੂ ਦੇ ਤਲ ਤੇ ਜੀਂਦਾ ਹੈ, ਉਹ ਖੁਸ਼ ਰਹਿੰਦਾ ਹੈ, ਆਪਣੇ ਨਿਯਮ 'ਚ ਬੰਨ੍ਹਿਆ ਹੋਇਆ ਹੈ, ਉਹ ਨਿਯਮਾਂ ਦੀ ਪਾਲਣਾ ਕਰਦਾ ਹੈ, ਉਹ ਖੁਸ਼ ਹੈ ਕਿਉਂਕਿ ਉਹ ਪਸ਼ੂ ਹੈ ਤੇ ਪਸ਼ੂ ਦੇ ਤਲ ਤੇ ਜੀ ਰਿਹਾ ਹੈ, ਤਨ ਦੇ ਉਹ ਪ੍ਰਾਣਾਂ ਦੇ ਤਲ ਤੇ ਜੀ ਰਿਹਾ ਹੈ, ਹਲਕੀ ਜਿਹੀ ਬੁੱਧੀ ਆ ਉਹਦੇ ਅੰਦਰ। ਪਰ ਜਿਹੜਾ ਮਨੁੱਖ ਹੈ, ਇਹਦੇ ਕੋਲੇ ਬਹੁਤ ਜ਼ਿਆਦਾ ਬੁੱਧੀ ਹੈ ਤੇ ਉਹਦੇ ਹੁੰਦੇ ਹੋਏ ਇਹ ਪਸ਼ੂ ਦੇ ਤਲ ਤੇ ਜੋ ਜੀਂਦਾ ਹੈ, ਇੰਨੀ ਜ਼ਿਆਦਾ ਬੁੱਧੀ ਅਕਲ ਹੋਣ ਦੇ ਬਾਵਜੂਦ ਜਦੋਂ ਇਹ ਤਨ ਔਰ ਪ੍ਰਾਣਾਂ ਦੇ ਤਲ ਤੇ ਜੀਂਦਾ ਹੈ ਤਾਂ ਦੁੱਖ ਹੀ ਦੁੱਖ ਨੇ ਇਹਨੂੰ, ਨਰਕ ਹੀ ਨਰਕ ਨੇ ਇਹਦੇ ਵਾਸਤੇ। ਗਰਮੀ ਹਰ ਸਾਲ ਹੀ ਆਉਂਦੀ ਹੈ। ਕਈ ਪੁੱਛਦੇ ਨੇ ਜੀ ਬਹੁਤ ਗਰਮੀ ਪੈ ਰਹੀ ਹੈ। ਜੋ ਵਾਹਿਗੁਰੂ ਨੇ ਰਚਨਾ ਰਚੀ ਹੈ, ਇਹਦੇ ਵਿੱਚ ਉਹਨੂੰ ਪਤਾ ਹੈ ਕਿੱਥੇ ਗਰਮੀ ਘੱਟ ਪਾਉਣੀ ਹੈ, ਕਿੱਥੇ ਜ਼ਿਆਦਾ ਪਾਉਣੀ ਹੈ। ਇਹ ਜੋ 2 ਮਹੀਨੇ ਨੇ ਗਰਮੀ ਦੇ, ਸੁੱਕੀ ਗਰਮੀ ਦੇ, ਬਹੁਤ ਜ਼ਿਆਦਾ ਲਾਭਦਾਇਕ ਨੇ ਸਾਡੇ ਵਾਤਾਵਰਣ ਵਾਸਤੇ। ਇਸ ਸੁੱਕੀ ਗਰਮੀ ਨੇ, ਲੋ ਨੇ ਇੰਨਾ ਕੁ ਇਨਫੈਕਸ਼ਨ ਖਤਮ ਕਰ ਦੇਣਾ ਹੈ, ਖੁੱਲ੍ਹੀ ਪਈ ਗੰਦਗੀ ਨੂੰ ਇਹਨੇ ਸੁਕਾ ਦੇਣਾ ਹੈ, ਹਵਾ 'ਚ ਜਿਹੜਾ ਇਨਫੈਕਸ਼ਨ ਹੈ ਉਹਨੂੰ ਖਤਮ ਕਰ ਦੇਣਾ ਹੈ, ਜਿਹੜੇ ਕੀੜੇ ਮਕੌੜੇ ਨੇ ਉਹਨਾਂ ਵਿੱਚ ਜਿਹੜਾ ਇਨਫੈਕਸ਼ਨ ਹੈ ਉਹਨੂੰ ਖਤਮ ਕਰ ਦੇਣਾ ਹੈ। ਜਿੱਥੇ ਗਿੱਲਾ ਪਿਆ ਹੈ, ਕੂੜਾ ਕਰਕਟ ਪਿਆ ਹੈ, ਉਹਦੇ ਵਿੱਚ ਜਿਹੜਾ ਪਨਪ ਰਿਹਾ ਇਨਫੈਕਸ਼ਨ, ਉਹਨੂੰ ਇਹਨੇ ਸਾੜ ਦੇਣਾ। ਉਸ ਤੋਂ ਬਾਅਦ ਜਦੋਂ ਫਿਰ ਮੀਂਹ ਪਏਗਾ, ਫਿਰ ਉਹ ਇਨਫੈਕਸ਼ਨ ਇੱਕਦਮ ਅਟੈਕ ਨਹੀਂ ਕਰੇਗਾ ਮਨੁੱਖ ਤੇ, ਹੌਲੀ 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 ਪਨਪੇਗਾ ਫਿਰ। ਸੋ ਇਹ ਸਾਰਾ ਕੁਦਰਤ ਦਾ ਇੰਤਜ਼ਾਮ ਹੈ। ਪਰ ਮਨੁੱਖ ਨੂੰ ਇੱਕ ਆਜ਼ਾਦ ਬੁੱਧੀ ਬਖਸ਼ੀ ਹੈ। ਇੱਕ ਤਾਂ ਮਨੁੱਖ ਗੁਲਾਮ ਹੈ ਕਰਮਾਂ ਦਾ। ਪਿਆਰਿਓ, ਧਿਆਨ ਨਾਲ ਵਿਚਾਰ ਕਰੋ, ਚਾਹੇ ਤੁਸੀਂ ਥੋੜ੍ਹੀ ਵੀਡੀਓ ਸੁਣਦੇ ਹੋ, 5 ਮਿੰਟ ਦੀ, 2 ਮਿੰਟ ਦੀ, 10 ਮਿੰਟ ਦੀ, ਮਨੁੱਖ ਇੱਕ ਪਾਸੇ ਗੁਲਾਮ ਵੀ ਹੈ ਤੇ ਇੱਕ ਪਾਸੇ ਆਜ਼ਾਦ ਵੀ ਹੈ। ਗੁਲਾਮ ਹੈ ਕਰਮ ਭੋਗਣ ਵਾਸਤੇ, ਜਿਹੜੇ ਕਰਮ ਇਹ ਫਲ ਨਾਲ ਲੈ ਕੇ ਤੁਰਦਾ ਹੈ, ਉਹ ਤਾਂ ਇਹਨੇ ਭੋਗਣੇ ਹੀ ਭੋਗਣੇ ਨੇ। ਲੇਖ ਨਾ ਮਿਟਹੀ ਹੇ ਸਖੀ ਜੋ ਲਿਖਿਆ ਕਰਤਾਰ, ਭੋਗੇ ਬਿਨ ਭਾਗੈ ਨਹੀਂ ਕਰਮ ਗਤੀ ਬਲਵਾਨ। ਕਰਮਾਂ ਸੰਦੜਾ ਖੇਤ ਹੈ। ਬੀਜੇ ਹੋਏ ਫਲ ਇਹਨੇ ਭੋਗਣੇ ਨੇ ਤੇ ਅੱਗੇ ਜੋ ਇਹਨੇ ਬੀਜਣਾ ਹੈ ਉਹਦੇ ਵਾਸਤੇ ਆਜ਼ਾਦ ਹੈ। ਉਹਦੇ ਵਾਸਤੇ ਆਜ਼ਾਦ ਹੈ, ਮਾੜੇ ਵੀ ਬੀਜ ਸਕਦਾ ਹੈ, ਚੰਗੇ ਵੀ ਬੀਜ ਸਕਦਾ ਹੈ, ਬਹੁਤ ਵਧੀਆ ਵੀ ਬੀਜ ਸਕਦਾ ਹੈ। ਆਪਾਂ ਪਹਿਲਾਂ ਤੁਕ ਪੜ੍ਹੀ ਹੈ ਗੁਰਬਾਣੀ ਦੀ, ਮਾਇਆ ਸੰਚ ਰਾਜੇ ਅਹੰਕਾਰੀ। ਮਾਇਆ ਇਕੱਠੀ ਕਰਕੇ ਰਾਜੇ ਹੰਕਾਰੀ ਬਣ ਜਾਂਦੇ ਨੇ। ਮਾਇਆ ਕਹਿੰਦੇ ਨੇ ਅਗਿਆਨ ਨੂੰ। ਅਗਿਆਨ ਇਕੱਠਾ ਕਰਦੇ ਨੇ ਇਹ ਰਾਜੇ, ਜਿਨ੍ਹਾਂ ਨੂੰ ਜਨਤਾ ਆਪਣਾ ਮਾਲਕ ਬਣਾ ਲੈਂਦੀ ਹੈ ਵੋਟਾਂ ਪਾ ਕੇ, ਫਿਰ ਇਹ ਅਗਿਆਨ ਇਕੱਠਾ ਕਰਦੇ ਨੇ। ਮਾਇਆ ਮਮਤਾ ਹੈ ਬਹੁ ਰੰਗੀ, ਬਹੁ ਰੰਗੀ ਹੈ, ਬਹੁਤ ਤਰ੍ਹਾਂ ਦਾ ਅਗਿਆਨ ਇਕੱਠਾ ਕਰਦੇ ਨੇ। ਜਿਸ ਅਗਿਆਨ ਵਿੱਚ ਇੱਕ ਮਾੜੀ ਚੀਜ਼ ਹੈ ਨਫ਼ਰਤ, ਉਹ ਵੀ ਇਹ ਇਕੱਠੀ ਕਰਦੇ ਨੇ। ਜਿਹੜਾ ਬੰਦਾ ਇਕੱਠੀ ਕਰੇਗਾ, ਉਹਨੂੰ ਫੈਲਾਏਗਾ ਅੱਗੇ। ਕਿਉਂਕਿ ਉਹ ਪਿਆਰਿਓ, ਅੱਜ ਸਾਡੇ ਦੇਸ਼ ਦੇ ਵਿੱਚ ਇੱਕ ਮਾਹੌਲ ਪੈਦਾ ਹੋ ਗਿਆ, ਉਹ ਤਾਂ ਬਹੁਤ ਪੁਰਾਣਾ ਪੈਦਾ ਹੋਇਆ ਹੈ, ਪਰ ਜਦੋਂ ਉਸ ਬੀਜੇ ਹੋਏ ਨਫ਼ਰਤ ਦੇ ਬੀਜਾਂ ਦਾ ਇਹਨੂੰ ਫਲ ਭੋਗਣਾ ਪੈਂਦਾ ਹੈ, ਫਿਰ ਚੀਕਾਂ ਮਾਰਦਾ ਹੈ, ਫਿਰ ਇਹ ਰੋਂਦਾ ਕੁਰਲਾਉਂਦਾ ਹੈ। ਰਾਜੇ ਆਪਣੀਆਂ ਕੁਰਸੀਆਂ ਵਾਸਤੇ, ਆਪਣੇ ਤਖਤ ਵਾਸਤੇ ਹਮੇਸ਼ਾ ਤੋਂ ਹੀ ਜਨਤਾ ਨੂੰ ਗੁੰਮਰਾਹ ਕਰਦੇ ਆਏ। ਅੱਜ ਤੋਂ ਨਹੀਂ, ਕੋਈ ਵੀ ਰਾਜਾ ਹੈ, ਉਹ ਨਹੀਂ ਚਾਹੁੰਦਾ ਕਿ ਜਨਤਾ ਇਕੱਠੀ ਹੋ ਜਾਵੇ, ਜਨਤਾ ਮੇਰੇ ਵਿਰੁੱਧ ਹੋ ਜਾਵੇ। ਉਹ ਐਸੀਆਂ ਐਸੀਆਂ ਜੁਗਤੀਆਂ ਇਕੱਠੀਆਂ ਕਰੇਗਾ, ਐਸੇ ਐਸੇ ਮਾੜੇ ਬੀਜ ਬੀਜੇਗਾ, ਜਿਹਦੇ ਨਾਲ ਲੋਕ ਆਪਸ ਵਿੱਚ ਲੜੀ ਮਰੀ ਜਾਣਗੇ, ਉਹਦਾ ਰਾਜ ਚੱਲੀ ਜਾਂਦਾ ਹੈ।
ਕਦੇ ਉਧਰ, ਕਦੇ ਉਹਨੇ ਉਧਰ ਹੋ ਜਾਣਾ। ਸੋ ਪਿਆਰਿਓ, ਗੁਰੂ ਨਾਨਕ ਮਹਾਰਾਜ ਨੇ ਇਹ ਸਾਰੀਆਂ ਬਾਤਾਂ ਪਹਿਲਾਂ ਹੀ ਕਹਿ ਦਿੱਤੀਆਂ ਕਿ ਰਾਜੇ, ਜੇ ਰਾਜਾ ਹੈ ਤਾਂ ਰਾਜੇ ਚੁਲੀ ਨਿਆਉ ਕੀ, ਰਾਜਾ ਇਨਸਾਫ ਕਰੇ, ਪਰ ਕੌਣ ਕਰੇਗਾ? ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ, ਰਾਜੇ ਪਾਪ ਕਮਾਵੰਦੇ, ਉਲਟੀ ਵਾੜ ਖੇਤ ਕੋ ਖਾਈ। ਹੁਣ ਇਹਦੇ ਵਿੱਚ ਜਿਹੜਾ ਤਾਂ ਹੈ ਗੁਰਮੁਖ, ਜਿਹੜਾ ਤਾਂ ਹੈਗਾ ਸੰਤ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹਨੂੰ ਪਤਾ ਹੈ ਕਿ ਮੈਂ ਕੀ ਹਾਂ। ਉਹ ਉਸ ਅਵਸਥਾ ਤੇ ਪਹੁੰਚ ਚੁੱਕਿਆ ਹੈ ਜਿੱਥੇ ਨਾ ਘਾਟ ਹੈ, ਨਾ ਵਾਢ ਹੈ, ਨਾ ਵਾਢ ਘਾਟ ਹੋਤ ਹੈ। ਉਹਨੂੰ ਤਾਂ ਕੋਈ ਘਾਟ ਵਾਧ ਹੈ ਨਹੀਂ, ਪਰ ਉਹਦੇ ਅੰਦਰ ਇੱਕ ਦਇਆ ਦਾ ਜੋ ਜਜ਼ਬਾ ਹੈ, ਉਹ ਜ਼ੋਰ ਮਾਰਦਾ ਹੈ। ਉਹ ਵੇਖਦਾ ਹੈ ਕਿ ਦੁਨੀਆ ਕਿੰਨੀ ਦੁਖੀ ਹੋ ਰਹੀ ਹੈ ਇਹਨਾਂ ਰਾਜਿਆਂ ਕਰਕੇ, ਇਹ ਰਾਜਿਆਂ ਦੀਆਂ ਕੁਰਸੀਆਂ ਕਰਕੇ, ਇਹਨਾਂ ਦੀਆਂ ਵੋਟਾਂ ਕਰਕੇ ਇਹ ਕੀ ਕੀ ਗੰਦੀਆਂ ਖੇਲਾਂ ਖੇਲਦੇ ਨੇ ਜਨਤਾ ਨਾਲ, ਤੇ ਜਨਤਾ ਦੁਖੀ ਹੋ ਰਹੀ ਹੈ। ਪਹਿਲਗਾਮ ਦੇ ਵਿੱਚ ਜਿਹੜਾ ਖੂਨੀ ਖੇਲ ਖੇਲਿਆ ਗਿਆ, ਉਹ ਨਤੀਜਾ ਹੈ ਨਫ਼ਰਤ ਦਾ। ਬਹੁਤ ਚਿਰ ਤੋਂ ਇਹ ਖੇਲ ਖੇਲਿਆ ਜਾ ਰਿਹਾ ਹੈ। ਦੋਨਾਂ ਦੇਸ਼ਾਂ ਦੇ ਵਿਚਾਲੇ ਜਿਹੜੀ ਹੱਦ ਬਣੀ ਹੋਈ ਹੈ, ਉਹ ਹੱਦ ਜਿਹੜੀ ਹੈ, ਉਹ ਇੱਕ ਵਸੀਲਾ ਬਣ ਗਿਆ ਦੋਵਾਂ ਦੇਸ਼ਾਂ ਦੇ ਲੋਕਾਂ ਨੂੰ ਬੁੱਧੂ ਬਣਾਉਣ ਦਾ। ਇਹ ਖੂਨੀ ਖੇਲ ਖੇਲਿਆ ਜਾ ਰਿਹਾ ਹੈ ਸਦਾ ਸਦਾ ਤੋਂ। ਚਾਹੇ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਉਦੋਂ ਵੀ ਖੂਨੀ ਖੇਲ ਖੇਲਿਆ ਗਿਆ। ਸਮੇਂ-ਸਮੇਂ ਤੇ ਸਰਕਾਰਾਂ ਨਫ਼ਰਤ ਫੈਲਾਉਂਦੀਆਂ ਨੇ ਤੇ ਉਹਦਾ ਫਲ ਨਿਰਦੋਸ਼ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਗੁਰੂ ਨਾਨਕ ਮਹਾਰਾਜ ਨੇ ਬਾਬਰ ਨੂੰ ਕਿਹਾ ਸੀ ਕਿ ਤੈਨੂੰ ਦਰਦ ਨਹੀਂ ਆਇਆ, ਤੂੰ ਜਿੱਤ ਗਿਆ, ਦੂਜਾ ਰਾਜਾ ਹਾਰ ਗਿਆ, ਤੇ ਤੇਰਾ ਫਰਜ਼ ਬਣਦਾ ਹੈ, ਤੂੰ ਰਾਜ ਕਰ, ਤੂੰ ਮਾਰਨਾ ਸ਼ੁਰੂ ਕਰਤਾ, ਤੂੰ ਕਤਲੋ ਗਾਰਤ ਸ਼ੁਰੂ ਕਰਤੀ।
ਜਦੋਂ ਐਮਨਾਬਾਦ ਦਾ ਜੰਗ ਹੋਇਆ, ਦੂਜਾ ਰਾਜਾ ਹਾਰ ਗਿਆ ਸੀ, ਬਾਬਰ ਜਿੱਤ ਗਿਆ ਤੇ ਉਹਨੇ ਹੁਕਮ ਕਰਤਾ ਵੀ ਕਤਲ ਕਰੋ, ਲੁੱਟ ਲਓ, ਮਾਰ ਦਿਓ, ਇੱਜ਼ਤਾਂ। ਤਾਂ ਉੱਥੇ ਗੁਰੂ ਨਾਨਕ ਮਹਾਰਾਜ ਸਾਹਮਣੇ ਆਏ। ਜਦੋਂ ਗੁਰੂ ਨਾਨਕ ਮਹਾਰਾਜ ਨੂੰ ਕੈਦ ਕਰ ਲਿਆ, ਚੱਕੀਆਂ ਆਪੇ ਚੱਲ ਪਈਆਂ ਸੀ। ਜਦੋਂ ਹੈਰਾਨ ਹੋ ਗਏ ਸਿਪਾਹੀ ਬਾਬਰ ਦੇ, ਬਾਬਰ ਨੂੰ ਖਬਰ ਪਹੁੰਚੀ, ਬਾਬਰ ਆਇਆ, ਬਾਬਰ ਨੇ ਮਾਫੀ ਮੰਗੀ, "ਮਹਾਰਾਜ, ਮੇਰੇ ਸਿਪਾਹੀਆਂ ਨੇ ਤੁਹਾਨੂੰ ਗਲਤ ਗ੍ਰਿਫਤਾਰ ਕਰ ਲਿਆ, ਤੁਸੀਂ ਰੱਬ ਦੇ ਬੰਦੇ ਹੋ।" ਮਹਾਰਾਜ ਕਹਿੰਦੇ, "ਰੱਬ ਦੇ ਬੰਦੇ ਨਹੀਂ, ਅਸੀਂ ਆਪ ਆਏ ਹਾਂ ਦੇਖਣ ਵਾਸਤੇ ਤੂੰ ਕੀ ਕਰ ਰਿਹਾ ਹੈ। ਜੇਕਰ ਤੈਨੂੰ ਸ਼ਕਤੀ ਦਿੱਤੀ ਹੈ, ਤੇਰੇ ਕੋਲ ਫੌਜ ਹੈ, ਤੂੰ ਜਿੱਤ ਗਿਆ ਹੈ, ਇਹ ਅਸੂਲ ਹੋਇਆ ਕਰਦਾ ਹੈ ਜੰਗ ਦਾ ਕਿ ਇੱਕ ਰਾਜਾ ਹਾਰ ਗਿਆ, ਦੂਜਾ ਜਿੱਤ ਗਿਆ ਤਾਂ ਉਹਦਾ ਰਾਜ ਹੋ ਗਿਆ। ਇਹ ਤੇਰੀ ਜਨਤਾ ਹੈ, ਹੁਣ ਤੂੰ ਇਹਨਾਂ ਦਾ ਮਾਲਕ ਹੈ, ਹੁਣ ਇਹਨੂੰ ਕਤਲ ਕਰਾਉਣ ਲੱਗੇ ਹੈ।" ਬਾਬਰ ਪਛਤਾਇਆ। ਗੁਰੂ ਨਾਨਕ ਮਹਾਰਾਜ ਨੇ ਬਚਨ ਕੀਤਾ ਸੀ, "ਤੂੰ ਰਾਜ ਕਰ, ਇਹਨਾਂ ਨੂੰ ਸੁੱਖ ਦੇ, ਅਸੀਂ ਤੈਨੂੰ ਬਚਨ ਕਰਦੇ ਹਾਂ, ਤੇਰੀਆਂ ਪੁਸ਼ਤਾਂ ਵੀ ਰਾਜ ਕਰਨਗੀਆਂ, ਪਰ ਜੇਕਰ ਤੂੰ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ, ਤੂੰ ਜਾਂ ਤੇਰੀਆਂ ਪੁਸ਼ਤਾਂ ਨੇ, ਫਿਰ ਇਹ ਰਾਜ ਵਾਪਸ ਚਲਿਆ ਜਾਏਗਾ।" ਤੋ ਬਾਬਰ ਉੱਥੇ ਸ਼ਰਮਿੰਦਾ ਹੋਇਆ। ਬਾਬਰ ਨੇ ਕਤਲੋ ਗਾਰਤ ਰੋਕੀ, ਲੁੱਟਿਆ ਹੋਇਆ ਸਮਾਨ ਵਾਪਸ ਕਰਾਇਆ ਤੇ ਰਾਜ ਕੀਤਾ ਉਹਨੇ, ਰਾਜਾ ਬਣਿਆ। ਹੈ ਤਾਂ ਲੁਟੇਰਾ ਸੀ ਉਹ, ਲੁੱਟਣ ਵਾਸਤੇ ਆਇਆ ਸੀ ਬਸ। ਉਹ ਗੁਰੂ ਨਾਨਕ ਮਹਾਰਾਜ ਨੇ ਕਿਹਾ, "ਤੂੰ ਰਾਜ ਕਰ, ਇੱਥੇ ਤਾਂ ਰਾਜ ਕਰਨ ਵਾਲੀਆਂ ਹੈ ਨਹੀਂ ਨਸਲਾਂ।" ਉਦੋਂ ਵੀ ਇਹ ਨਫ਼ਰਤ ਫੈਲਾਉਂਦੇ ਸੀ, ਜਾਤ ਪਾਤ, ਊਚ ਨੀਚ ਇਸ ਦੇਸ਼ ਦੇ ਵਿੱਚ। ਇਸੇ ਕਰਕੇ ਪਹਿਲਾਂ ਮੁਗਲ ਰਾਜ ਕਰ ਗਏ, ਫਿਰ ਅੰਗਰੇਜ਼ ਰਾਜ ਕਰ ਗਏ। ਇਹਨਾਂ ਕੋਲ ਤਾਂ ਅਕਲ ਹੈ ਨਹੀਂ ਰਾਜ ਕਰਨ ਦੀ, ਇਹ ਤਾਂ ਆਪਸ ਵਿੱਚ ਲੜੀ ਜਾਂਦੇ ਨੇ। ਨਫ਼ਰਤ, ਈਰਖਾ, ਭ੍ਰਿਸ਼ਟਾਚਾਰ, ਕਤਲੋ ਗਾਰਤ, ਖੂਨ ਦੀਆਂ ਨਦੀਆਂ ਵਹਾਉਂਦੇ ਆ। ਪਿਆਰਿਓ, ਹੁਣ ਜੰਗ ਜੰਗ ਲਾਈ ਹੈ ਇਹਨਾਂ ਨੇ। ਜੰਗ 'ਚ ਕੌਣ ਮਰੇਗਾ? ਕੋਈ ਲੀਡਰ ਮਰੇਗਾ? ਇਹ ਨਫ਼ਰਤ ਫੈਲਾਉਣ ਵਾਲੇ ਮਰਨਗੇ। ਦੋਨੇ ਪਾਸੇ ਤੋਂ ਕੌਣ ਮਰਨਗੇ? ਮਕਾਨ ਢਹਿਣਗੇ ਜਾਂ ਨਿਰਦੋਸ਼ ਚੀਕਾਂ ਮਾਰਨਗੇ, ਬੱਚੇ, ਬੀਬੀਆਂ, ਭਾਈ ਨਿਰਦੋਸ਼ ਮਰਨਗੇ। ਜਿਹੜੇ ਪਹਿਲਗਾਮ 'ਚ ਮਰੇ ਆ, ਉਹਨਾਂ ਵਾਂਗੂ ਹੋਰ ਨਿਰਦੋਸ਼ ਮਰਨਗੇ। ਇਹ ਨਹੀਂ ਮਰਦੇ, ਇਹਨਾਂ ਨੇ ਆਪਣੇ ਇੰਤਜ਼ਾਮ ਕੀਤੇ ਹੋਏ ਨੇ। ਜੰਗ ਕਦੇ ਵੀ ਖਤਮ ਨਹੀਂ ਹੋਇਆ ਕਰਦਾ ਜਿੰਨਾ ਚਿਰ ਕੋਈ ਲੀਡਰ ਨਾ ਮਰੇ।
ਆਹ ਹੁਣ ਜੰਗ ਲੱਗੀ ਆ ਨਾ ਪੁਤਿਨ ਦੀ ਤੇ ਜ਼ੈਲੈਂਸਕੀ ਦੀ, ਦੋਵਾਂ ਚੋਂ ਕੋਈ ਨਹੀਂ ਮਰ ਰਿਹਾ, ਲੋਕ ਮਰ ਰਹੇ ਨੇ, ਜੰਗ ਖਤਮ ਨਹੀਂ ਹੋ ਰਹੀ। ਔਰ ਇਹ ਜੰਗ ਕਦੇ ਖਤਮ ਹੋਏਗੀ ਨਹੀਂ ਜਿੰਨਾ ਚਿਰ ਇਹਨਾਂ ਚੋਂ ਇੱਕ ਨਹੀਂ ਮਰਦਾ। ਵਰਲਡ ਵਾਰ ਸੈਕੰਡ ਖਤਮ ਹੋਈ ਸੀ ਜਦੋਂ ਹਿਟਲਰ ਮਰਿਆ ਸੀ, ਨਹੀਂ ਸੀ ਖਤਮ ਹੁੰਦੀ। ਆਮ ਲੋਕ ਮਰ ਰਹੇ ਸੀ, ਫੌਜੀ ਵੀ ਆਮ ਲੋਕ ਹੋਇਆ ਕਰਦੇ ਆ ਪਿਆਰਿਓ। ਜਿਹੜੀਆਂ ਫੌਜਾਂ ਹੋਇਆ ਕਰਦੀਆਂ, ਇਹ ਵੀ ਇੱਕ ਆਮ ਲੋਕ ਹੋਇਆ ਕਰਦੇ ਆ। ਪਰ ਨੇਤਾਵਾਂ ਦੀਆਂ ਚਾਲਾਂ, ਨਫ਼ਰਤ ਦੇ ਬੀਜ ਬੀਜਣ ਵਾਲਿਆਂ ਦੀਆਂ ਜਿਹੜੀਆਂ ਸਕੀਮਾਂ ਨੇ, ਉਹਦਾ ਸ਼ਿਕਾਰ ਹੋ ਕੇ ਫਿਰ ਫੌਜੀ ਵੀ ਮਰਦੇ ਆ, ਉਹਨਾਂ ਦੀਆਂ ਪਤਨੀਆਂ ਵੀ ਦੁੱਖ ਭੋਗਦੀਆਂ ਨੇ, ਆਮ ਲੋਕ ਮਰਦੇ ਨੇ, ਸਕੂਲ ਢਹਿ ਜਾਂਦੇ ਨੇ, ਬੱਚੇ ਮਰ ਜਾਂਦੇ ਨੇ, ਔਰਤਾਂ ਮਰ ਜਾਂਦੀਆਂ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਢਹਿ ਜਾਂਦੀਆਂ ਨੇ। ਕੀ ਗਵਾਇਆ ਉਹਨਾਂ ਨੇ? ਕਿਉਂਕਿ ਸਮਝ ਦੇ ਉੱਤੇ ਪਰਦਾ ਪੈ ਗਿਆ। ਇਸ ਮਨੁੱਖ ਨੂੰ ਗੁਰੂ ਮਹਾਰਾਜ ਕਹਿੰਦੇ, ਇਸ ਧਰਤੀ ਪੈ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ। ਇਸ ਮਨੁੱਖ ਨੂੰ ਸਿਕਦਾਰੀ ਦਿੱਤੀ ਸੀ ਕਿ ਤੂੰ ਸਿਕਦਾਰ ਹੈ ਇਸ ਸ੍ਰਿਸ਼ਟੀ ਦਾ, ਤੂੰ ਇਹਦਾ ਮਾਲਕ ਹੈ ਸ੍ਰਿਸ਼ਟੀ ਦਾ, ਤੂੰ ਇਹਨੂੰ ਬਚਾਉਣਾ ਹੈ, ਵਧਾਉਣਾ ਹੈ, ਫੈਲਾਉਣਾ ਹੈ, ਇਹਦੀ ਰਾਖੀ ਕਰਨੀ ਹੈ ਸ੍ਰਿਸ਼ਟੀ ਦੀ। ਚਾਹੇ ਰੁੱਖ ਨੇ, ਚਾਹੇ ਪੰਛੀ ਨੇ, ਚਾਹੇ ਮਨੁੱਖ ਨੇ, ਇੱਕ ਦੂਜੇ ਨਾਲ ਪਿਆਰ ਦਾ ਭਾਈਚਾਰਾ, ਪਿਆਰ ਬਣਾ ਕੇ ਇਹਨੂੰ ਤੂੰ ਮਾਲਕ, ਤੈਨੂੰ ਮਾਲਕ ਬਣਾਇਆ ਸ੍ਰਿਸ਼ਟੀ ਦਾ। ਤੇ ਤੂੰ ਕੀ ਕਰਨ ਲੱਗ ਗਿਆ? ਤੂੰ ਨਫ਼ਰਤ ਦੇ ਬੀਜ, ਜੰਗ ਦੇ ਬੀਜ, ਸਿਰਫ ਆਪਣੀ ਕੁਰਸੀ ਵਾਸਤੇ। ਬਹੁਤ ਵੱਡਾ ਪਾਪ ਹੈ ਜਦੋਂ ਕੋਈ ਨਫ਼ਰਤ ਦੇ ਬੀਜ ਬੀਜ ਕੇ ਆਮ ਲੋਕਾਂ ਨੂੰ ਆਪਸ ਵਿੱਚ ਲੜਾ ਦਿੰਦਾ ਹੈ। ਸੋ ਇਸ ਕਰਕੇ ਪਿਆਰਿਓ, ਉਹ ਨਹੀਂ ਸਮਝਦੇ, ਉਹ ਰਾਜੇ ਨਹੀਂ ਸਮਝਿਆ ਕਰਦੇ। ਆਮ ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਜਦੋਂ ਆਮ ਲੋਕ ਸਮਝਣਗੇ ਕਿ ਸੱਚ ਕੀ ਹੈ, ਧਰਮ ਕੀ ਹੈ, ਧਰਮ ਦੀ ਡੈਫੀਨੇਸ਼ਨ ਕੀ ਹੈ, ਧਰਮ ਨੂੰ ਇੱਕ ਹਥਿਆਰ ਬਣਾ ਲਿਆ ਰਾਜ ਕਰਨ ਦਾ, ਬਹੁਤ ਵੱਡਾ ਪਾਪ ਹੈ, ਰੂਹਾਨੀ ਪਾਪ ਹੈ।
ਜਦੋਂ ਧਰਮ ਨੂੰ ਹਥਿਆਰ ਬਣਾ ਲਿਆ ਜਾਵੇ ਲੋਕਾਂ ਨੂੰ ਅਲੱਗ-ਅਲੱਗ ਕਰਨ ਦਾ, ਧਰਮ ਤਾਂ ਜੋੜਦਾ ਹੈ, ਧਰਮ ਤਾਂ ਆਨੰਦਮਈ ਹੈ, ਪਰ ਇੱਕ ਅਖੌਤੀ ਧਰਮ ਖੜ੍ਹਾ ਕਰ ਲਿਆ, ਉਹਦੇ ਪ੍ਰਚਾਰਕ ਖੜ੍ਹੇ ਕਰ ਲਏ ਅਖੌਤੀ, ਮੀਡੀਆ ਖੜ੍ਹਾ ਕਰ ਲਿਆ ਅਖੌਤੀ। ਉਸ ਨਕਲੀ ਧਰਮ ਦਾ, ਉਸ ਅਖੌਤੀ ਧਰਮ ਦਾ ਝੂਠਾ ਪ੍ਰਚਾਰ, ਝੂਠੇ ਪ੍ਰਚਾਰਕ, ਝੂਠਾ ਮੀਡੀਆ, ਤੇ ਲੋਕ ਵਿਚਾਰੇ ਕੀ ਕਰਨਗੇ? ਇੰਨੀ ਜਾਗਰੂਕਤਾ ਹੈ ਨਹੀਂ। ਗ੍ਰੰਥਾਂ ਦੇ ਵਿੱਚ ਤਾਂ ਬਹੁਤ ਕੁਝ ਲਿਖਿਆ ਹੈ, ਸ਼ਾਸਤਰਾਂ 'ਚ ਬਹੁਤ ਕੁਝ ਲਿਖਿਆ ਹੈ, ਗੁਰਬਾਣੀ ਵਿੱਚ ਬਹੁਤ ਕੁਝ ਲਿਖਿਆ ਹੈ। ਜਿਹੜੇ ਜੁੜ ਗਏ ਧਰਮ ਨਾਲ, ਸਹੀ ਧਰਮ ਨਾਲ, ਸੱਚ ਨਾਲ ਜੁੜ ਗਏ, ਮੈਂ ਪਹਿਲਾਂ ਬੇਨਤੀ ਕੀਤੀ ਆ, ਉਹ ਬਹੁਤ ਥੋੜ੍ਹੇ ਨੇ, ਬਹੁਤ ਥੋੜ੍ਹੇ ਨੇ, ਜਿਹੜੇ ਹਰ ਤਰ੍ਹਾਂ ਦੇ ਹਾਲਾਤਾਂ ਵਿੱਚ ਆਨੰਦ ਮਾਣਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਮੋ ਜੁੱਧ ਜੁੱਧੇ, ਨਮੋ ਕਲਹ ਕਰਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਦੇ ਮੈਦਾਨ ਵਿੱਚ ਨੇ, ਤਾਂ ਵੀ ਉਹ ਉਹਨੂੰ ਨਮਸਕਾਰ ਕਰ ਰਹੇ ਨੇ ਪਰਮੇਸ਼ਰ ਨੂੰ, ਆਨੰਦ 'ਚ ਨੇ। ਭਾਵੇਂ ਜੰਗ ਹੋ ਰਿਹਾ ਹੈ, ਜ਼ੁਲਮ ਦੇ ਖਿਲਾਫ ਜੰਗ ਹੋ ਰਿਹਾ ਹੈ, ਪਰ ਮਹਾਰਾਜ ਕਹਿੰਦੇ ਇਹ ਵੀ ਤੂੰ ਤੂੰ ਹੀ ਹੈ, ਕਿਉਂਕਿ ਜਿਹਨੂੰ ਗਿਆਨ ਹੋ ਗਿਆ ਉਹਦੇ ਵਾਸਤੇ ਕੋਈ ਤੂੰ ਔਰ ਮੈਂ ਨਹੀਂ ਹੈ, ਉਹਦੇ ਵਾਸਤੇ ਉਹਨੂੰ ਪਤਾ ਹੈ ਕਿ ਕੀ ਹੈ ਇੱਥੇ। ਪਰ ਜਿਹੜੇ ਅਗਿਆਨ ਵਸ ਨੇ, ਜਿਹੜੇ ਅਜੇ ਸਰੀਰ ਦੇ ਤਲ ਤੇ ਜੀ ਰਹੇ ਨੇ, ਜਿਨ੍ਹਾਂ ਨੂੰ ਸਰੀਰ ਦੇ ਜਾਣ ਦਾ ਘਾਟਾ ਪੈ ਰਿਹਾ ਹੈ, ਜਿਨ੍ਹਾਂ ਦੇ ਪਰਿਵਾਰਾਂ ਨੂੰ ਸਰੀਰ ਖਤਮ ਹੋਣ ਦਾ ਘਾਟਾ ਪੈ ਰਿਹਾ ਹੈ, ਇੱਕ ਸਰੀਰ ਦੇ ਜਾਣ ਨਾਲ ਕਿੰਨੇ ਪਰਿਵਾਰਾਂ ਦਾ ਮਨ ਦੁਖੀ ਹੋ ਰਿਹਾ ਹੈ, ਕਿੰਨੇ ਪਰਿਵਾਰ ਪ੍ਰਭਾਵਿਤ ਹੋ ਰਹੇ ਨੇ, ਉਹ ਸਾਰਾ ਦੁੱਖ, ਸਾਰਾ ਮਨ ਦਾ ਦਰਦ ਉਹ ਇਹਨਾਂ ਨੂੰ ਭੋਗਣਾ ਪਏਗਾ। ਸਮਾਂ ਆ ਜਾਂਦਾ ਹੈ, ਸਮਾਂ ਜਲਦੀ ਆ ਜਾਇਆ ਕਰਦਾ ਹੈ। ਦੁਖੀ ਇਹ ਵੀ ਨੇ, ਸੁਖੀ ਨਹੀਂ ਹੈ ਪਿਆਰਿਓ। ਮਨ ਕਰਕੇ ਅੰਦਰ ਤਾਂ ਅੱਗਾਂ ਬਲੀਆਂ ਪਈਆਂ ਨੇ ਹੰਕਾਰ ਦੀਆਂ। ਹੰਕਾਰ ਕੀ ਹੈ? ਹੰਕਾਰ ਇੱਕ ਅਗਨੀ ਹੈ। ਰਾਵਣ ਹੰਕਾਰੀ ਸੀ। ਰਾਵਣ ਕੋਲੇ ਕੀ ਨਹੀਂ ਸੀ? ਰਾਵਣ ਕੋਲੇ ਸੋਨਾ ਸੀ, ਰਾਜ ਸੀ, ਵਿਦਵਤਾ ਸੀ, ਸਭ ਕੁਝ ਸੀ ਉਹਦੇ ਕੋਲ, ਚਾਰੇ ਵੇਦਾਂ ਦਾ ਗਿਆਤਾ ਸੀ, ਪਰ ਹੰਕਾਰੀ ਸੀ। ਰਾਵਣ ਨੂੰ ਹੰਕਾਰੀ ਕਿਹਾ ਮਹਾਰਾਜ ਨੇ। ਉਹ ਹੰਕਾਰ ਇੱਕ ਅਗਨੀ ਹੈ, ਉਹ ਉਸ ਹੰਕਾਰ ਦੀ ਅਗਨੀ ਵਿੱਚ ਜਲ ਗਿਆ। ਇਸੇ ਤਰ੍ਹਾਂ ਪਿਆਰਿਓ, ਇਹ ਜਿਹੜੇ ਦੋਨੇ ਦੇਸ਼ ਨੇ, ਭਾਰਤ ਔਰ ਪਾਕਿਸਤਾਨ, ਇਹਨਾਂ ਦੇ ਰਾਜੇ ਐਸੇ ਹੋਣੇ ਚਾਹੀਦੇ ਨੇ, ਕਿਉਂਕਿ ਇੱਕ ਵੰਡ ਵਿੱਚੋਂ ਨਿਕਲੇ ਦੇਸ਼, ਟੋਟੇ ਹੋਇਆ ਹੈ ਇੱਕ ਖਿੱਤਾ ਜਿਹਦੇ ਵਿੱਚੋਂ ਨਿਕਲੇ ਨੇ ਦੋਨੇ ਦੇਸ਼, ਤੇ ਇਹਨਾਂ ਦੀ ਦੁਸ਼ਮਣੀ ਬਣੀ ਰਹਿਣੀ, ਬਣੀ ਰਹਿਣੀ ਹੈ ਜਿੰਨਾ ਚਿਰ ਅਗਿਆਨ ਹੈ। ਕੋਈ ਐਸਾ ਰਾਜਾ ਆਵੇ ਜਿਹੜਾ ਨੀਵਾਂ ਹੋ ਜਾਵੇ, ਜਿਹੜਾ ਕੁਦਰਤ ਨੂੰ ਨਤਮਸਤਕ ਹੋ ਜਾਵੇ, ਜਿਹੜਾ ਸੱਚੇ ਧਰਮ ਨੂੰ ਨਤਮਸਤਕ ਹੋ ਜਾਵੇ, ਤਾਂ ਇਹ ਠੰਡ ਵਰਤ ਸਕਦੀ ਹੈ, ਨਹੀਂ ਤਾਂ ਕਸ਼ਮੀਰ ਵਰਗੇ ਠੰਡੇ ਖਿੱਤੇ ਵਿੱਚ ਅੱਗ ਦੇ ਭਾਂਬੜ ਇਹ ਮੱਚਦੇ ਰਹੇ ਨੇ ਔਰ ਮੱਚਦੇ ਰਹਿਣਗੇ, ਕਿਉਂਕਿ ਸਾਡੇ ਆਗੂ ਜਿਹੜੇ ਨੇ ਉਹ ਹੱਥ 'ਚ ਮਸ਼ਾਲਾਂ ਲੈ ਕੇ ਅੱਗਾਂ ਲਾਉਣ ਲੱਗੇ ਪਏ ਨੇ। ਇੰਨਾ ਸ਼ਾਂਤਮਈ ਏਰੀਆ ਕਸ਼ਮੀਰ ਦਾ, ਜਿਹਨੂੰ ਕਿਹਾ ਸੀ ਕਿ ਅਗਰ ਫਿਰਦੌਸ ਬਰ ਰੂਏ ਜ਼ਮੀਂ ਅਸਤ, ਹਮੀਂ ਅਸਤ ਵ ਹਮੀਂ ਅਸਤ ਵ ਹਮੀਂ ਅਸਤ, ਕਿ ਅਗਰ ਇਸ ਸੰਸਾਰ ਉੱਤੇ ਕੋਈ ਸਵਰਗ ਹੈ, ਇਹ ਜ਼ਮੀਨ ਦੇ ਉੱਤੇ ਕੋਈ ਸਵਰਗ ਹੈ, ਤਾਂ ਇਹ ਕਸ਼ਮੀਰ ਹੈ। ਇੱਥੇ ਦੇਵੀਆਂ ਦੇਵਤੇ, ਸਾਧੂ ਮਹਾਪੁਰਸ਼ ਇਕਾਂਤ ਵਿੱਚ ਸੇਵਾ ਸਿਮਰਨ ਨਾਮ ਦੀ ਦਾਤ ਲੈਣ ਵਾਸਤੇ ਉਹ ਸ਼ਾਂਤ ਮਾਹੌਲ ਵਿੱਚ ਭਗਤੀ ਕਰਦੇ ਰਹੇ। ਅੱਜ ਉਹ ਖਿੱਤਾ ਇੱਕ ਐਸੀ ਸਾਜ਼ਿਸ਼ ਦੀ ਭੇਟ ਚੜ੍ਹ ਗਿਆ, ਜਿੱਥੇ ਨਿੱਤ ਗੋਲੀਆਂ ਚੱਲਦੀਆਂ, ਨਿੱਤ ਬੰਬ ਫਟਦੇ। ਐਸਾ ਤਾਂ ਨਹੀਂ ਸੀ ਇਹ। ਇਹ ਤਾਂ ਬਹੁਤ ਸ਼ੁਰੂ ਤੋਂ ਹੀ ਇਹ ਕਸ਼ਮੀਰ ਦਾ ਖਿੱਤਾ ਬਹੁਤ ਆਨੰਦਮਈ, ਦੁਨੀਆ ਘੁੰਮਣ ਜਾਂਦੀ, ਵੇਖਣ ਜਾਂਦੀ ਉੱਥੋਂ ਦਾ ਕੁਦਰਤੀ ਨਜ਼ਾਰਾ, ਉੱਥੋਂ ਦੀਆਂ ਬਰਫ਼ ਦੀਆਂ ਢਕੀਆਂ ਪਹਾੜੀਆਂ, ਉੱਚੇ ਲੰਮੇ ਦਰਖਤ ਚੀਲਾਂ ਦੇ, ਹਵਾ ਠੰਡੀ, ਝਰਨੇ ਵਗਦੇ, ਦਰਿਆ ਵਗਦੇ, ਪੰਛੀ ਚਹਿਚਹਾਉਂਦੇ, ਮਹਿਕਾਂ ਭਰੀਆਂ ਹਵਾਵਾਂ, ਆਨੰਦ ਦਿੰਦੀਆਂ। ਪਰ ਇਹਨਾਂ ਦੇ ਹੱਥ ਚੜ੍ਹ ਗਿਆ, ਇਹਨਾਂ ਨਫਰਤ ਫੈਲਾਉਣ ਵਾਲਿਆਂ ਦੇ ਹੱਥ ਚੜ੍ਹ ਗਿਆ। ਇਹਨਾਂ ਨੇ ਉੱਥੇ ਖੂਨ, ਬੰਬ, ਈਰਖਾ, ਸਹਿਮ ਪੈਦਾ ਕਰ ਦਿੱਤਾ। ਅੱਜ ਉਹ ਲੋਕ ਰੋਂਦੇ ਨੇ, ਉੱਥੋਂ ਦੇ ਜੋ ਲੋਕਲ ਵਸਿੰਦੇ ਨੇ, ਉਹ ਰੋਂਦੇ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਮੁਸਲਮਾਨ ਨੇ। ਸੋ ਪਿਆਰਿਓ, ਜਿਹੜਾ ਅੰਦਰ ਦਇਆ ਦਾ ਜਜ਼ਬਾ ਹੈ ਗੁਰਸਿੱਖਾਂ ਦੇ, ਸੰਤਾਂ ਮਹਾਤਮਾ ਦੇ, ਉਹ ਜ਼ੋਰ ਪਾਉਂਦਾ ਹੈ। ਉਹ ਵੇਖਦੇ ਨੇ ਕਿ ਸਾਡਾ ਆਪਣਾ ਆਪਾ ਹੀ ਹੈ ਇਹ। ਯਾਰੋ, ਹੈ ਤਾਂ ਇੱਕ ਹੀ, ਇਹ ਸਾਡਾ ਆਪਣਾ ਆਪਾ ਹੀ ਹੈ। ਜਦੋਂ ਵੀ ਕਿਤੇ ਖੂਨ ਵਹਿੰਦਾ ਹੈ, ਉਹ ਚੀਕਾਂ, ਉਹ ਤਰੰਗਾਂ ਸਾਰੇ ਵਾਯੂ ਮੰਡਲ 'ਚ ਫੈਲ ਜਾਂਦੀਆਂ ਨੇ। ਉਹ ਸਾਰੇ ਵਾਯੂ ਮੰਡਲ ਵਿੱਚ ਉਹ ਚੀਕਾਂ, ਲੋਕਾਂ ਦੀ ਕੁਰਲਾਹਟ, ਉਹ ਸਾਰੇ ਵਾਯੂ ਮੰਡਲ 'ਚ ਫੈਲ ਕੇ ਦੂਰ ਦੂਰ ਤੱਕ ਆਪਣਾ ਪ੍ਰਭਾਵ ਪਾਉਂਦੀ ਹੈ। ਤਾਂ ਹੀ ਉਹ ਜਦੋਂ ਚੀਕਾਂ ਸੁਣੀਆਂ ਸੀ, ਗੁਰੂ ਨਾਨਕ ਮਹਾਰਾਜ ਨੇ ਕਿਹਾ ਸੀ ਬਾਬਰ ਨੂੰ, "ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ।" ਇਹਨਾਂ ਰਾਜਿਆਂ ਨੂੰ ਤਰਸ ਨਹੀਂ ਆਉਂਦਾ, ਦਰਦ ਨਹੀਂ ਆਉਂਦਾ ਵੀ ਲੋਕ ਕਿਵੇਂ ਰੋ ਰਹੇ ਨੇ? ਹਟ ਜਾਣ ਪਿੱਛੇ, ਨੀਵੇਂ ਹੋ ਜਾਣ, ਆਪਣੀ ਜਨਤਾ ਦੇ ਭਲੇ ਵਾਸਤੇ ਨੀਵੇਂ ਹੋ ਜਾਣ, ਮਾਫੀ ਮੰਗ ਲੈਣ, ਸਮਝੌਤਾ ਕਰ ਲੈਣ। ਪਰ ਨਹੀਂ, ਸਰਹੱਦਾਂ ਉੱਤੇ ਕਰੋੜਾਂ ਦਾ ਲੈਣ ਦੇਣ ਹੁੰਦਾ ਹੈ। ਇਹ ਸਰਹੱਦਾਂ ਬਣੀਆਂ ਐਸੇ ਵਾਸਤੇ ਨੇ। ਸੋ ਪਿਆਰਿਓ, ਜ਼ਿਆਦਾ ਨਹੀਂ ਬੋਲ ਸਕਦਾ ਦਾਸ, ਕਿਉਂ ਦਾਸ ਦਾ ਇਹ ਸਬਜੈਕਟ ਨਹੀਂ ਹੈ, ਪਰ ਫੇਰ ਵੀ ਹਾਲਾਤ ਵੇਖ ਕੇ ਚੁੱਪ ਨਹੀਂ ਰਿਹਾ ਜਾਂਦਾ। ਆਮ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ, ਜਾਂ ਫਿਰ ਉਸ ਤਲ ਤੇ ਪਹੁੰਚ ਜਾਓ ਭਾਈ, ਨਾਮ ਜਪ ਕੇ ਗੁਰੂ ਨਾਨਕ ਨੂੰ ਫੋਲੋ ਕਰ ਲਓ, ਕ੍ਰਿਸ਼ਨ ਨੂੰ ਫੋਲੋ ਕਰ ਲਓ, ਹਜ਼ਰਤ ਮੁਹੰਮਦ ਨੂੰ ਫੋਲੋ ਕਰ ਲਓ, ਈਸਾ ਨੂੰ ਫੋਲੋ ਕਰ ਲਓ। ਜਿੱਥੇ ਉਹ ਪਹੁੰਚੇ ਸੀ ਆਪਣੇ ਅਸਲੀ ਸਰੂਪ ਵਿੱਚ, ਆਨੰਦ ਵਿੱਚ, ਨਾਮ ਵਿੱਚ, ਵਾਹਿਗੁਰੂ ਵਿੱਚ ਆਪਣੀ ਮੈਂ ਨੂੰ ਸਮਾ ਦਿਓ। ਉੱਥੇ ਪਿਆਰਿਓ ਫਿਰ ਕੋਈ ਦੁੱਖ ਨਹੀਂ ਹੈ, ਉੱਥੇ ਆਨੰਦ ਹੈ। ਅਰਦਾਸ ਕਰਦੇ ਹਾਂ ਸਾਰੇ ਸੰਸਾਰ ਵਾਸਤੇ, ਉਹਨਾਂ ਦੁਖੀ ਲੋਕਾਂ ਵਾਸਤੇ ਜਿਹੜੇ ਅਗਿਆਨ ਵਸ ਆਪਣੇ ਸਰੀਰ ਨੂੰ ਆਪਣਾ ਆਪਾ ਸਮਝ ਕੇ, ਜਦੋਂ ਇਹ ਸਰੀਰ ਦੇ ਉੱਤੇ ਕੁਝ ਦੁੱਖ ਆਉਂਦਾ ਹੈ ਤਾਂ ਉਹਨਾਂ ਨੂੰ ਇਹ ਸਹਾਰਨਾ ਔਖਾ ਹੋ ਜਾਂਦਾ ਹੈ। ਪਰਮੇਸ਼ਰ ਕਿਰਪਾ ਕਰੇ, ਇਹਨਾਂ ਰਾਜਿਆਂ ਨੂੰ ਵੀ ਸੁਮੱਤ ਬਖਸ਼ੇ ਤਾਂ ਕਿ ਨਿਰਦੋਸ਼ ਨਾ ਮਰਨ। ਇਸ ਉਹਦੀ ਰਚਨਾ ਵਿੱਚ ਆਨੰਦਮਈ ਲੋਕ ਜੀਵਨ ਜੀਣ, ਖੁਸ਼ੀਆਂ ਆਉਣ, ਖੇੜੇ ਆਉਣ, ਉਵੇਂ ਹੀ ਕਸ਼ਮੀਰ ਦੀਆਂ ਵਾਦੀਆਂ ਦੇ ਵਿੱਚ ਸ਼ਾਂਤੀ ਪਸਰੇ, ਆਨੰਦਮਈ ਮਾਹੌਲ ਬਣ ਜਾਵੇ, ਇਹੀ ਅਰਦਾਸ ਹੈ। ਭੁੱਲਾਂ ਚੁੱਕਾਂ ਮਾਫ ਕਰਿਓ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।